MLA ਅਮੋਲਕ ਸਿੰਘ ਨੇ ਗੁੰਡਾਗਰਦੀ ਦਾ ਲਾਇਸੈਂਸ ਲਿਆ ਹੋਇਆ, ਠੱਗੀਆਂ ਮਾਰਨ ਦਾ ਲਾਇਸੈਂਸ ਲਿਆ ਹੋਇਆ, ਲੁੱਟ ਕਰਨ ਦਾ ਲਾਇਸੈਂਸ ਲਿਆ ਹੋਇਆ। Chandbhan ਦੇ ਮਜ਼ਦੂਰਾਂ ਤੇ ਜ਼ੁਲਮ ਢਵਾਉਣ ਦਾ ਦੋਸ਼ੀ ਹੈ, ਉਹਨਾਂ ਦੋਸ਼ੀਆਂ ਨੂੰ ਬਚਾਉਣ ਦੇ ਵਾਸਤੇ ਉਹ ਲੱਗਿਆ ਹੋਇਆ।
ਜਿਹੜੇ ਗਮਦੂਰ ਤੇ ਜੈਜੀ ਵਰਗੇ ਆ, ਉਹ ਮੋਟਾ ਪੈਸਾ ਜਿਹੜਾ ਬਲਕਾਰ ਸਿੱਧੂ ਨੂੰ ਤੇ ਜਿਹੜਾ ਇਹ ਅਮੋਲਕ ਸਿੰਘ ਆ ਜੈਤੋ ਵਾਲਾ, ਇਹਨਾਂ ਨੂੰ ਮੋਟਾ ਪੈਸਾ ਦਿੰਦੇ ਉਹ ਪੱਲੇਦਾਰੀ ਵਾਲੇ ਕੰਮ ਦੇ ਵਿੱਚੋਂ। ਇਸੇ ਕਰਕੇ ਉਹਨਾਂ ਦੀ ਭੇਟ ਤੇ ਖੜੇ ਤੇ ਲੋਕਾਂ ਦੇ ਲਗਾਤਾਰ ਜਿਹੜਾ ਜ਼ਬਰ ਢਾਉਂਦੇ ਨੇ।
ਗਮਦੂਰ ਦੀ ਜ਼ਮਾਨਤ ਲੱਗੀ ਹੋਈ ਸੀ, ਉੱਥੋਂ ਦੀ ਸਰਕਾਰੀ ਵਕੀਲ ਦੀ ਬਾਂਹ ਮਰੋੜ ਕੇ MLA ਅਮੋਲਕ ਤੇ ਇਹਨਾਂ ਦੇ ਜਿਹੜੀ ਆਪ ਸਰਕਾਰ ਆ, ਉਹਨਾਂ ਨੇ ਉਹਨਾਂ ਨੂੰ ਰਾਹਤ ਦਵਾਈ ਆ।
ਤੇ MLA ਅਮੋਲਕ ਸਿੰਘ ਤੇ ਬਲਕਾਰ ਸਿੰਘ ਸਿੱਧੂ ਜਿਹੜਾ ਇਹ ਲਗਾਤਾਰ ਜਿਹੜਾ ਗਮਦੂਰ ਹੋਰਾਂ ਨੂੰ, ਜੈਜੀ ਹੋਰਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਉਹਨਾਂ ਦੀ ਗ੍ਰਿਫਤਾਰੀ ਨੂੰ ਰੋਕ ਰਹੇ ਨੇ।
ਪੱਲੇਦਾਰਾਂ ਦੀ ਜਿਹੜੀ ਕਮਾਈ ਹੁੰਦੀ ਉਹ ਮੋਟਾ ਰੁਪਈਆ ਚੜਾਵਾ ਚੜਦਾ MLA ਅਮੋਲਕ ਨੂੰ, ਇਸ ਕਰਕੇ ਹੋ ਰਿਹਾ। ਤੇ ਹੁਣ ਗ੍ਰਿਫਤਾਰੀ ਵੀ ਇਸੇ ਕਰਕੇ ਨਹੀਂ ਹੋ ਰਹੀ ਕਿਉਂਕਿ MLA ਅਮੋਲਕ ਦੀ ਬੁੱਕਲ ਦੇ ਵਿੱਚ ਬੈਠਾ ਹੋਇਆ ਗਮਦੂਰ ਸਿੰਘ ਪੱਪੂ ਤੇ ਜਿੰਨੇ ਜਣੇ ਉਹਨਾਂ ਦੇ ਗੋਲੀਆਂ ਚਲਾਉਂਦੇ ਸੀ ਉਹ MLA ਦੀ ਬੁੱਕਲ ਦੇ ਵਿੱਚ ਨੇ।
ਉਹਨਾਂ ਦਾ MLA ਦਾ ਕਹਿਣਾ ਕਿ ਉਹ ਦੂਸਰੇ ਕਾਂਗਰਸ ਪਾਰਟੀ ਦੇ ਨੇ, ਅਸੀਂ ਆਮ ਆਦਮੀ ਪਾਰਟੀ ਦੇ ਹਾਂ, ਸਾਡਾ ਆਪਸ ਵਿੱਚ ਕੋਈ ਲੈਣ ਦੇਣ ਹੈ ਹੀ ਨਹੀਂ।
ਮੇਰੇ ਕੋਲੇ ਉਹਦੀ ਫੋਟੋ ਆ ਜਿਹਦੇ ਵਿੱਚ ਅਮੋਲਕ ਸਿੰਘ MLA ਆ ਜਿਹੜਾ, ਉਹਦੇ ਦਫ਼ਤਰ ਦੇ ਵਿੱਚ ਗਮਦੂਰ ਸਿੰਘ ਹੋਣੀ ਬੈਠੇ ਆ ਜਦੋਂ ਠੇਕੇ ਲੈ ਰਹੇ ਆ। ਇਹ ਆਪਦੀ ਖੱਲ ਬਚਾਉਣ ਦਾ ਮਾਰਾ ਉਹਨਾਂ ਨੂੰ ਕਾਂਗਰਸੀ ਦੱਸ ਰਿਹਾ।
ਅਜੇ 2 ਸਾਲ ਤਾਂ ਬਹੁਤ ਪਏ ਆ ਜੀ। ਸਾਨੂੰ ਲੱਗਦਾ ਕਿ ਲੋਕਾਂ ਨਾਲ ਜਿਹੜਾ ਇਹ ਵਿਵਹਾਰ ਕਰ ਰਹੇ ਆ, ਲੋਕਾਂ ਨੇ 2 ਸਾਲਾਂ ਤੋਂ ਪਹਿਲਾਂ ਹੀ ਇਹਨਾਂ ਦੇ ਝੱਗੇ ਦੇ ਮੇਚ ਜਿਹੜੇ ਉਹ ਲੈਣੇ ਸ਼ੁਰੂ ਕਰ ਦੇਣੇ ਆ।
ਹਲਕੇ ਦੇ ਵਿੱਚ MLA ਪਿੰਡਾਂ 'ਚ ਵੜਨ ਜੋਗਾ ਨਹੀਂ ਰਹਿਣਾਗਾ। ਲੋਕ ਜਿਵੇਂ BJP ਦੇ ਲੀਡਰਾਂ ਨੂੰ ਘੇਰ ਘੇਰ ਕੇ ਸਵਾਲ ਕਰਦੇ ਰਹੇ ਹਨਾ, ਉਹਨਾਂ ਦਾ ਪਿੰਡਾਂ 'ਚ ਵੜਨਾ ਬੰਦ ਕੀਤਾ ਹੋਇਆ ਸੀ, ਇਹਨਾਂ ਦਾ ਹਾਲ ਵੀ ਉਹੀ ਹੋਣਾ ਹੈ।
ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਪਿੰਡਾਂ 'ਚੋਂ ਵੋਟਾਂ ਮੰਗ ਸਕਣਗੇ, ਕਿਉਂਕਿ ਜਿਸ ਤਰ੍ਹਾਂ ਦਾ ਇਹਨਾਂ ਨੇ ਗੁੰਡਾ ਰਾਜ ਚਲਾਇਆ ਹੋਇਆ, ਲੋਕ ਇਹਨਾਂ ਦਾ ਜਵਾਬ ਆ ਜਿਹੜਾ ਉਹ ਜ਼ਰੂਰ ਇਲੈਕਸ਼ਨਾਂ ਦੇ ਦਿਨਾਂ 'ਚ ਦੇਣਗੇ ਨਾ।
Lok Awaz TV ਨਾਲ ਜੁੜਿਓ ਤੁਸੀਂ, ਮੈਂ ਮੁਮਤਾਜ। ਜੈਤੋ ਦੇ ਵਿੱਚ ਜੈਤੋ ਦੇ ਹੀ MLA ਅਮੋਲਕ ਸਿੰਘ ਦੀ ਅਰਥੀ ਬਣਾ ਕੇ Chandbhan ਜਬਰ ਜਿਹੜੀ ਕਮੇਟੀ ਬਣੀ ਹੈ ਉਹਦੇ ਵੱਲੋਂ ਇੱਕ ਅੱਜ ਮੁਜ਼ਾਹਰਾ ਕੀਤਾ ਜਾ ਰਿਹਾ। ਉਸ ਤੋਂ ਬਾਅਦ ਜਿਹੜੀ ਅਰਥੀ ਹੈ ਉਹਨੂੰ ਅੱਗ ਲਾਈ ਜਾਣੀ ਹੈ ਕਿ ਇੱਕ MLA ਦੇ ਹਲਕੇ ਦੇ ਵਿੱਚ MLA ਦੇ ਹਾਲਾਤ ਕੀ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਇੰਨੇ ਵੱਡੇ ਇਕੱਠ ਦੇ ਵਿੱਚ ਲੋਕਾਂ ਦੇ ਵੱਲੋਂ ਅਰਥੀ ਬਣਾ ਕੇ ਅੱਜ ਫੂਕੀ ਜਾਣੀ ਹੈ। ਗੱਲਬਾਤ ਕਰਦੇ ਹਾਂ ਤਮਾਮ ਇੱਥੇ ਆਗੂ ਨੇ, ਜਿਹੜੇ ਵੀ ਆਗੂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅਰਥੀ ਬਣਾਉਣ ਦੀ ਲੋੜ ਕਿਉਂ ਪਈ, ਕਿਉਂ ਇੱਕ MLA ਦੀ ਇੰਨੀ ਥੂ ਥੂ ਕਰਨ ਦੀ ਲੋੜ ਪਈ।
ਸਾਰੀ ਗੱਲਬਾਤ ਕਰਦੇ ਹਾਂ ਇੱਥੇ ਜਿੰਨੇ ਵੀ ਆਗੂ ਪਹੁੰਚੇ ਨੇ ਉਹਨਾਂ ਦੇ ਨਾਲ। ਤਾਂ ਸਭ ਤੋਂ ਪਹਿਲਾਂ ਇੱਥੇ ਨਾਲ ਗੱਲ ਕਰੀਏ ਤਾਂ ਸਰਪੰਚ ਵੀ ਮੌਜੂਦ ਨੇ, ਉਹਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ, ਕੀ ਅੱਜ ਕਰ ਰਹੇ ਹੋ ਪ੍ਰਦਰਸ਼ਨ? ਕਿਉਂ ਅਰਥੀ MLA ਦੀ ਬਣਾਈ ਹੈ?
ਅੱਜ MLA ਅਮੋਲਕ ਦੀ ਅਰਥੀ ਇਸ ਕਰਕੇ ਫੂਕ ਰਹੇ ਹਾਂ ਕਿਉਂਕਿ ਜੋ ਅਤਿਆਚਾਰ ਕਰਾਇਆ MLA ਅਮੋਲਕ ਦੀ ਸ਼ਹਿ ਤੇ ਹੋਇਆ। ਤੁਸੀਂ ਦੇਖਿਆ ਕਿਵੇਂ ਧਨਾੜ ਪੱਪੂ ਟੈਂਡਰ ਲੈਂਦਾ, ਪੱਲੇਦਾਰਾਂ ਦੀ ਨੰਗੇ ਪੈਰਾਂ ਦੀ ਕਮਾਈ ਖਾਂਦਾ। ਉਸੇ ਦੀ ਬਦੌਲਤ ਹੀ ਜਿਹੜਾ ਕਿ ਗਮਦੂਰ ਸਿੰਘ ਪੱਪੂ ਕਹਿੰਦਾ ਸੀ ਕਿ ਸਰਪੰਚੀ ਮੇਰੇ ਘਰੋਂ ਚੱਲੇ, ਇਸੇ ਤੱਕਾ ਨਾਲ ਹੀ ਉਹ ਬਾਰ-ਬਾਰ ਸਾਨੂੰ ਘਰੇ ਆ ਕੇ ਧੱਕੇ ਮਾਰਦਾ ਸੀ। ਤੇ ਜਦੋਂ ਅਸੀਂ ਵਿਚਾਰ ਚਰਚਾ ਕਰਨੀ ਸ਼ੁਰੂ ਕੀਤੀ ਸੀ, ਇਕੱਠ ਕੀਤਾ ਸੀ ਪਿੰਡ ਦੇ ਲੋਕਾਂ ਨੇ ਕਿ ਗਰੀਬ ਲੋਕ ਵਿਚਾਰ ਚਰਚਾ ਵੀ ਨਹੀਂ ਕਰ ਸਕਦੇ, ਮੀਡੀਆ ਬੁਲਾਇਆ ਸੀ ਤੇ ਮੀਡੀਆ ਤੇ ਉਸਨੇ ਤਾਬੜਤੋੜ ਹਮਲਾ ਕੀਤਾ। ਤੇ ਇਹ ਸਾਰਾ ਕੁਝ MLA ਅਮੋਲਕ ਦੇ ਕਹਿਣ ਤੇ ਹੋਇਆ ਲੱਗਦਾ।
ਕਿਹਦੇ ਕਹਿਣ ਤੇ ਹੋਇਆ ਲੱਗਦਾ?
ਲੱਗਦਾ ਨਹੀਂ ਕਿ ਸਾਫ਼ ਹੈ, ਬਿਲਕੁਲ MLA ਅਮੋਲਕ ਨੇ ਹੀ ਕਰਵਾਇਆ। ਬਿਲਕੁਲ ਇਹ ਗੱਲਾਂ ਸਾਫ਼ ਨੇ, MLA ਅਮੋਲਕ ਨੇ ਕਰਵਾਇਆ।
ਕਿਉਂ ਕਰਵਾਊ? ਕਿਉਂ ਲੋੜ ਪਈ ਉਹਨੂੰ? ਉਹਨੂੰ ਕਿਉਂ ਲੋੜ ਪਈ?
ਲੋੜ ਇਸ ਕਰਕੇ ਪਈ ਹੈ ਕਿਉਂਕਿ ਉਹ ਇਸ ਦੇ ਸਰਕਾਰ ਦੇ ਵਿੱਚ ਰਲਿਆ ਹੋਇਆ। MLA ਅਮੋਲਕ ਦੇ ਉਸ ਨੂੰ ਫੰਡ ਜਾਂਦੇ ਆ, ਮੋਟੇ ਮੋਟੇ ਰੁਪਈਏ ਜਾਂਦੇ MLA ਅਮੋਲਕ ਨੂੰ, ਜਿਹੜੀ ਕਿ ਪੱਲੇਦਾਰਾਂ ਦੀ ਜਿਹੜੀ ਕਮਾਈ ਹੁੰਦੀ ਉਹ ਮੋਟਾ ਰੁਪਈਆ ਚੜਾਵਾ ਚੜਦਾ MLA ਅਮੋਲਕ ਨੂੰ, ਇਸ ਕਰਕੇ ਹੋ ਰਿਹਾ। ਤੇ ਹੁਣ ਗ੍ਰਿਫਤਾਰੀ ਵੀ ਇਸੇ ਕਰਕੇ ਨਹੀਂ ਹੋ ਰਹੀ ਕਿਉਂਕਿ MLA ਅਮੋਲਕ ਦੀ ਬੁੱਕਲ ਦੇ ਵਿੱਚ ਬੈਠਾ ਹੋਇਆ ਕਿ ਉਹ ਪੰਜਾਬ ਛੱਡ ਗਿਆ ਜਾਂ ਉਹ ਵਿਦੇਸ਼ ਚਲਾ ਗਿਆ। ਲੁੱਕਆਊਟ ਨੋਟਿਸ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ, ਫਿਰ ਵੀ ਹਾਲੇ ਤੱਕ ਇਹਨਾਂ ਤੋਂ ਗ੍ਰਿਫਤਾਰ ਨਹੀਂ ਹੋਇਆ। ਬਿਲਕੁਲ ਇਹ ਸੱਚ ਹੈ ਕਿ ਜਿਹੜਾ ਗਮਦੂਰ ਸਿੰਘ ਪੱਪੂ ਤੇ ਜਿੰਨੇ ਜਣੇ ਉਹਨਾਂ ਦੇ ਗੋਲੀਆਂ ਚਲਾਉਂਦੇ ਸੀ ਉਹ MLA ਦੀ ਬੁੱਕਲ ਦੇ ਵਿੱਚ ਨੇ, ਇਹਨਾਂ ਦੇ ਨਾਲ ਰਲਿਆ ਹੋਇਆ। ਇਸ ਕਰਕੇ ਜਿਹੜਾ ਸਾਰਾ ਕੁਝ ਅੱਜ MLA ਅਮੋਲਕ ਦੀ ਅਰਥੀ ਤੇ ਉਹਦਾ ਮੁਜ਼ਾਹਰਾ ਜਿਹੜਾ ਪੁਤਲਾ ਫੂਕਿਆ ਜਾਣਾ ਪਿੰਡ ਦੇ ਲੋਕਾਂ ਦਾ। ਪਰ ਅਸੀਂ MLA ਅਮੋਲਕ ਦਾ ਜਿਹੜਾ ਵਹਿਮ ਆ ਉਹ ਕੱਢਣਾ ਚਾਹੁੰਦੇ ਆ, ਕੱਢ ਦਿੱਤਾ Chandbhan ਦੇ ਲੋਕਾਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ MLA ਅਮੋਲਕ ਵੋਟਾਂ ਮੰਗਣ ਦੇ ਲਈ ਆਊਗਾ ਤੇ ਉਦੋਂ ਦੱਸਾਂਗੇ। 2027 ਦੇ ਵਿੱਚ CM Bhagwant Mann ਨੂੰ ਪਤਾ ਲੱਗ ਜਾਣਾ ਚਾਹੀਦਾ ਕਿ ਪਿੰਡ Chandbhan ਦਾ ਕੁਲਦੀਪ ਪੂਰੇ ਪੰਜਾਬ ਦੇ ਵਿੱਚ ਜਾਊਗਾ ਕਿ CM Bhagwant Mann ਦਾ ਵੀ ਦੱਸੂਗਾ ਕੀ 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 ਕਿਰਦਾਰ ਹੈਗਾ, ਕਿਉਂਕਿ MLA ਅਮੋਲਕ ਹੈ ਜਿਹੜਾ ਉਹ CM Bhagwant Mann ਤੋਂ ਬਾਹਰ ਨਹੀਂ ਹੈਗਾ। ਇਹ ਗੱਲ ਹੈ ਪੂਰੇ ਪੰਜਾਬ ਦੇ ਵਿੱਚ ਗਈ ਹੈ, ਪੂਰੇ ਦੁਨੀਆ ਦੇ ਵਿੱਚ ਗਈ ਹੈ। 5 ਫਰਵਰੀ ਦੀ ਗੱਲ ਹੈ ਤੇ ਅੱਜ ਕਿੰਨੀ ਤਰੀਕ ਹੋ ਗਈ ਹੈ। CM Bhagwant Mann ਨੂੰ ਕੀ ਫਿਕਰ ਨਹੀਂ ਕਿ 2027 ਦੇ ਵਿੱਚ ਵੋਟਾਂ ਲੈਣੀਆਂ ਨੇ ਮੈਂ, ਪਰ ਵੋਟਾਂ ਲੈਣ ਦੇ ਲਈ ਵੀ ਉਸਨੇ ਆਉਣਾ ਪਿੰਡਾਂ ਦੇ ਵਿੱਚ। ਪਰ ਪਿੰਡ Chandbhan ਦਾ ਸਰਪੰਚ ਜਿਹੜਾ ਕੁਲਦੀਪ ਸਿੰਘ ਜਾਊਗਾ ਤੇ ਜਿਹੜੀ ਪਿੰਡ Chandbhan ਦੇ ਵਿੱਚ ਜਬਰ ਐਕਸ਼ਨ ਕਮੇਟੀ ਬਣੀ ਹੋਈ ਆ, ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਤੇ ਜਿਹੜੇ ਘਰ ਢਾਏ ਆ ਮੇਰੇ ਪਿੰਡ ਦੇ ਲੋਕਾਂ ਦੇ, ਅਤਿਆਚਾਰ ਕੀਤਾ ਨੇ ਤੇ ਲੋਕ ਕੁਟਵਾਏ ਗਏ ਆ ਗਮਦੂਰ ਸਿੰਘ ਗੁੰਡੇ ਵੱਲੋਂ ਜਿਹੜੇ ਕਟਵਾਏ ਗਏ ਆ, ਉਹਦਾ ਅਸੀਂ ਖਮਿਆਜਾ ਜਿਹੜਾ ਸੀਐਮ ਭਗਵੰਤ ਮਾਨ ਨੂੰ 2027 ਦੇ ਵਿੱਚ ਭੁਗਤਣਾ ਪਊਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ MLA ਅਮੋਲਕ ਨੂੰ ਵੀ ਇਸ ਦਾ ਖਮਿਆਜਾ ਜਿਹੜਾ ਭੁਗਤਣਾ ਪਊਗਾ। ਇਹ ਲੋਕਾਂ ਦਾ ਏਕਤਾ ਦੱਸੇਗਾ ਜ਼ਰੂਰ।
ਤਾਂ ਗੱਲਬਾਤ ਕਰ ਲੈਂਦੇ ਹਾਂ ਹੋਰ ਵੀ ਆਗੂਆਂ ਦੇ ਨਾਲ। ਇੱਥੇ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜੈਤੋ ਦੇ ਵਿੱਚ, ਜੈਤੋ ਹਲਕਾ ਜਿਹੜਾ ਕਿ MLA ਅਮੋਲਕ ਉਤੋਂ ਵਿਧਾਇਕ ਨੇ, ਤਾਂ ਉਹਨਾਂ ਦੇ ਹਲਕੇ ਦੇ ਵਿੱਚ ਜਿਹੜਾ ਲੋਕਾਂ ਦੇ ਵੱਲੋਂ ਵੱਡਾ ਮੁਜ਼ਾਹਰਾ ਕੀਤਾ ਜਾ ਰਿਹਾ ਹੈ। MLA ਦੀ ਅਰਥੀ ਬਣਾ ਕੇ ਵੱਡਾ ਮੁਜ਼ਾਹਰਾ ਕਰਨ ਤੋਂ ਬਾਅਦ ਉਸ ਅਰਥੀ ਨੂੰ ਫੂਕਿਆ ਜਾਵੇਗਾ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਪੂਰੇ ਬਾਜ਼ਾਰ ਵਿੱਚੋਂ ਜਿਹੜਾ ਰਾਉਂਡ ਕੱਢ ਕੇ MLA ਅਮੋਲਕ ਸਿੰਘ ਦੀ ਅਰਥੀ ਨੂੰ ਪੂਰੇ ਬਾਜ਼ਾਰ ਵਿੱਚ ਘੁਮਾਇਆ ਜਾ ਰਿਹਾ। ਗੱਲਬਾਤ ਕਰਦੇ ਹਾਂ ਜਿਹੜੀ ਕਮੇਟੀ ਬਣੀ ਹੈ ਉਹਨਾਂ ਦੇ ਨਾਲ ਕਿ ਕਿਉਂ ਇਹ ਲੋੜ ਪਈ। ਦੇਖ ਸਕਦੇ ਹੋ ਕਿ ਵੱਡਾ ਇਕੱਠ ਹੈ ਇੱਕ MLA ਦੇ ਹਲਕੇ ਦੇ ਵਿੱਚ। ਹਾਲੇ ਵੋਟਾਂ ਵਿੱਚ ਵੀ 2 ਸਾਲ ਪਏ ਨੇ, ਪਰ ਜਿਹੜੇ ਹਾਲਾਤ ਨੇ ਆਮ ਆਦਮੀ ਪਾਰਟੀ ਦੇ MLA ਅਮੋਲਕ ਸਿੰਘ ਦੇ, ਉਹ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਕੀ ਬਣੇ ਹੋਏ ਨੇ। ਤਾਂ ਅਰਥੀ ਬਣਾ ਕੇ ਫੂਕਣੀ ਪੈ ਰਹੀ ਹੈ, ਇਹ ਹਾਲਾਤ ਬਣ ਚੁੱਕੇ ਨੇ ਇੱਕ MLA ਦੇ। ਤਾਂ ਗੱਲਬਾਤ ਕਰਦੇ ਹਾਂ ਅੱਗੇ ਆਗੂਆਂ ਦੇ ਨਾਲ ਜੀ। ਤਾਂ ਅੱਗੇ ਆਗੂ ਜਿਹੜੇ ਜਾ ਰਹੇ ਨੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਉਂ ਲੋੜ ਪਈ MLA ਦੇ ਹਲਕੇ ਦੇ ਵਿੱਚ ਉਹਦੀ ਅਰਥੀ ਬਣਾ ਕੇ ਫੂਕਣ ਦੀ?
ਦੇਖੋ ਜੀ, MLA ਲਗਾਤਾਰ ਜਿਹੜਾ ਗੁੰਡਾਗਰਦੀ ਕਰਵਾ ਰਿਹਾ Chandbhan ਦੇ ਵਿੱਚ। ਇਹਨਾਂ ਨੇ ਆਪਦੀ ਲੋਕਾਂ ਦੇ ਉੱਪਰ ਜਿਹੜੀ ਗੁੰਡਾਗਰਦੀ ਥੋਪੀ, ਲੋਕਾਂ ਨੂੰ ਆਪਦੀ ਲੱਤ ਦੇ ਥੱਲਿਓਂ ਦੀ ਕੱਢਣ ਦੀ ਕੋਸ਼ਿਸ਼ ਕੀਤੀ ਅਮੋਲਕ ਸਿੰਘ ਨੇ। ਜਦੋਂ ਲੋਕ ਅਮੋਲਕ ਸਿੰਘ ਦੀ ਹੈਂਕੜ ਦੇ ਜਿਹੜਾ ਥੱਲੇ ਨਹੀਂ ਲੱਗੇ ਤੇ ਅਮੋਲਕ ਸਿੰਘ ਨੇ ਇੱਕ ਨਿਕਾਸੀ ਪਾਣੀ ਦੀ ਨਾਲੀ ਦਾ ਮੁੱਦਾ ਬਣਾ ਕੇ ਲੋਕਾਂ ਦੇ ਉੱਪਰ ਜਿਹੜਾ ਅੰਨਾ ਤਸ਼ੱਦਦ ਕਰਾਇਆ, ਪ੍ਰਾਈਵੇਟ ਗੁੰਡਿਆਂ ਤੋਂ ਗੋਲੀਆਂ ਚਲਵਾਈਆਂ, ਲੋਕਾਂ ਦੇ ਘਰ ਬਾਹਰ ਤੜਵਾਏ, ਪਰ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ। ਲੋਕ ਇਕੱਠੇ ਹੁੰਦੇ ਆ, ਐਕਸ਼ਨ ਕਮੇਟੀ ਬਣਦੀ ਆ, ਮਜ਼ਦੂਰਾਂ ਨੂੰ ਬਿਨਾਂ ਸ਼ਰਤ ਰਿਹਾ ਕਰਵਾਉਂਦੀ ਆ ਤੇ ਜਿਹੜੇ ਉਹ ਦੋਸ਼ੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਲੋਕਾਂ ਦੇ ਉੱਪਰ, ਉਹਨਾਂ ਤੇ ਜਿਹੜੇ ਪਰਚੇ ਦਰਜ ਹੁੰਦੇ ਆ। ਉਸ ਤੋਂ ਬਾਅਦ ਵੀ ਕੀ ਹੁੰਦਾ? ਅੱਜ ਤੱਕ ਜਿਹੜੀ ਆਮ ਆਦਮੀ ਪਾਰਟੀ ਤੇ MLA ਅਮੋਲਕ ਸਿੰਘ ਤੇ ਬਲਕਾਰ ਸਿੰਘ ਸਿੱਧੂ ਜਿਹੜਾ ਇਹ ਲਗਾਤਾਰ ਜਿਹੜਾ ਗਮਦੂਰ ਹੋਰਾਂ ਨੂੰ, ਜੈਜੀ ਹੋਰਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਉਹਨਾਂ ਦੀ ਗ੍ਰਿਫਤਾਰੀ ਨੂੰ ਰੋਕ ਰਹੇ ਨੇ। ਜਦੋਂ ਉਹਨਾਂ ਨੇ ਅਦਾਲਤ ਦੇ ਵਿੱਚ ਆਪਦੀ ਜ਼ਮਾਨਤ ਲਾਈ ਤੇ ਪਹਿਲਾਂ ਤਾਂ ਜ਼ਮਾਨਤ ਜਿਹੜੀ ਉਹ ਰੱਦ ਹੁੰਦੀ ਆ ਗਮਦੂਰ ਸਿੰਘ ਹੋਰਾਂ ਦੀ, ਫਿਰ ਉਹ ਹਾਈ ਕੋਰਟ ਦੇ ਵਿੱਚ ਜ਼ਮਾਨਤ ਲਾਉਂਦੇ ਆ ਤੇ ਉਹਨਾਂ ਦੀ ਜ਼ਮਾਨਤ ਕਰਵਾਉਣ ਵਾਸਤੇ MLA ਅਮੋਲਕ ਸਿੰਘ ਨੇ ਤੇ ਬਲਕਾਰ ਸਿੰਘ ਸਿੱਧੂ ਨੇ ਜਿਹੜਾ ਸਰਕਾਰੀ ਵਕੀਲ ਤੇ ਦਬਾਅ ਪਾਇਆ ਆਪਦੀ ਸਰਕਾਰ ਦਾ ਤੇ ਸਰਕਾਰੀ ਵਕੀਲ ਨੂੰ ਹਾਈ ਕੋਰਟ ਦੇ ਵਿੱਚ ਬੋਲਣ ਤੱਕ ਨਹੀਂ ਦਿੱਤਾ। ਉਹਦੇ ਨਾ ਬੋਲਣ ਕਰਕੇ ਜਿਹੜੇ ਕਿ ਉਹਨੇ ਪੱਖ ਰੱਖਣੇ ਸੀ ਕਿ ਲੋਕਾਂ ਤੇ ਇਹਨਾਂ ਲੋਕਾਂ ਨੇ ਗੋਲੀਆਂ ਚਲਾਈਆਂ, ਇਹਨਾਂ ਤੋਂ ਅਸਲਾ ਬਰਾਮਦ ਕਰਨਾ, ਇਹ ਸਾਰਾ ਕੁਝ ਇਹ ਉਹਨਾਂ ਨੂੰ ਪੱਖ ਨਹੀਂ ਰੱਖਣ ਦਿੱਤਾ। ਤੇ ਜਿਹੜਾ ਹਾਈ ਕੋਰਟ ਨੇ ਜਿਹੜਾ ਉਹਨਾਂ ਨੂੰ ਸਮਾਂ ਦੇ ਦਿੱਤਾ ਵੀ 5 ਅਪ੍ਰੈਲ ਤੱਕ ਜਿਹੜਾ ਉਹਨਾਂ ਦੀ ਗ੍ਰਿਫਤਾਰੀ ਤੇ ਰੋਕ ਲਾ ਦਿੱਤੀ ਆ। ਅਸੀਂ ਅੱਜ ਅਮੋਲਕ ਸਿੰਘ ਦਾ ਜਿਹੜਾ ਪੁਤਲਾ ਇਸੇ ਕਰਕੇ ਬਾਜ਼ਾਰ ਦੇ ਵਿੱਚ ਫੂਕ ਰਹੇ ਆ ਜੈਤੋ ਦੇ ਵਿੱਚ ਕਿ ਇਹਨਾਂ ਨੇ ਲੋਕਾਂ ਦੇ ਉੱਪਰ ਜਿਹੜੀ ਗੁੰਡਾਗਰਦੀ ਕੀਤੀ ਆ, ਲੋਕ ਇਸ ਤਰ੍ਹਾਂ ਦੀ ਗੁੰਡਾਗਰਦੀ ਨੂੰ ਕਦੀ ਵੀ ਬਰਦਾਸ਼ਤ ਨਹੀਂ ਕਰਨਗੇ। ਜਿਹੜੀ
MLA ਤੋਂ ਕੋਈ ਬਿਆਨ ਆਇਆ ਹੁਣ ਤੱਕ? 5 ਫਰਵਰੀ ਦੀ ਇਹ ਘਟਨਾ, ਅੱਜ ਗੱਲ ਕਰੀਏ ਤਾਂ ਮਾਰਚ ਆ ਚੁੱਕਿਆ, ਮਹੀਨਾ ਤੋਂ ਉੱਤੇ ਦਾ ਸਮਾਂ ਹੋ ਚੁੱਕਿਆ, MLA ਤੋਂ ਕੋਈ ਬਿਆਨ ਆਇਆ ਇਸ ਮਾਮਲੇ ਦੇ ਉੱਤੇ?
ਨਹੀਂ, ਜੇ ਤਾਂ ਆਮ ਆਦਮੀ ਪਾਰਟੀ ਨੂੰ ਪੂਰੀ ਨੂੰ ਹੀ ਹੁੰਦਾ ਲੋਕਾਂ ਨਾਲ ਕੋਈ ਸਰੋਕਾਰ, ਉਹ ਵਾਕਈ ਆਮ ਲੋਕਾਂ ਦੀ ਪਾਰਟੀ ਹੁੰਦੀ ਤੇ ਫਿਰ ਤਾਂ ਉਹ ਆਮ ਲੋਕਾਂ ਦੇ ਹੱਕ ਦੇ ਵਿੱਚ ਬਿਆਨ ਦਿੰਦੇ। ਜਦੋਂ ਉਹ ਕਾਰਪੋਰੇਟ ਘਰਾਣਿਆਂ ਦੀ ਹੋਈ ਪਾਰਟੀ ਆ, ਵੱਡੇ ਲੋਕਾਂ ਦੇ ਨਾਲ ਹੀ ਖੜਨਾ ਉਹਨਾਂ ਨੇ, ਤੇ ਉਹ ਗਮਦੂਰ ਤੇ ਜੈਜੀ ਦੇ ਨਾਲ ਖੜੇ ਆ, ਉਹ ਸ਼ੈਲਰ ਮਾਲਕਾਂ ਦੇ ਨਾਲ ਖੜੇ ਆ। ਉਹ ਤਾਂ ਹੀ ਕਹਿ ਰਹੇ ਨਾ ਕਿ ਉਹ ਜਿਹੜੇ ਗਮਦੂਰ ਤੇ ਜੈਜੀ ਵਰਗੇ ਆ, ਉਹ ਮੋਟਾ ਪੈਸਾ ਜਿਹੜਾ ਬਲਕਾਰ ਸਿੱਧੂ ਨੂੰ ਤੇ ਜਿਹੜਾ ਇਹ ਅਮੋਲਕ ਸਿੰਘ ਆ ਜੈਤੋ ਵਾਲਾ, ਇਹਨਾਂ ਨੂੰ ਮੋਟਾ ਪੈਸਾ ਦਿੰਦੇ ਉਹ ਪੱਲੇਦਾਰੀ ਵਾਲੇ ਕੰਮ ਦੇ ਵਿੱਚੋਂ। ਇਸੇ ਕਰਕੇ ਉਹਨਾਂ ਦੀ ਪਿੱਠ ਤੇ ਖੜੇ ਤੇ ਲੋਕਾਂ ਦੇ ਲਗਾਤਾਰ ਜਿਹੜਾ ਜ਼ਬਰ ਢਾਉਂਦੇ ਰਹੇ।
ਹਾਲੇ ਤਾਂ ਵੋਟਾਂ ਵਿੱਚ ਵੀ 2 ਸਾਲ ਦਾ ਸਮਾਂ ਪਿਆ, ਕੀ ਲੱਗਦਾ ਕਿ MLA ਦੇ ਹਾਲਾਤ ਕੀ ਹੋਣਗੇ ਆਉਣ ਵਾਲੇ ਦਿਨਾਂ ਵਿੱਚ ਹਲਕੇ ਦੇ ਵਿੱਚ?
ਦੇਖੋ ਜੀ, 3 ਸਾਲ ਬੀਤ ਚੁੱਕੇ ਆ, ਆਮ ਆਦਮੀ ਪਾਰਟੀ ਨੇ ਲੋਕਾਂ ਦਾ ਕੱਖ ਨਹੀਂ ਸਵਾਰਿਆ। ਇੱਥੇ ਨਸ਼ਾ, ਗੈਂਗਵਾਦ, ਜਿੰਨੀਆਂ ਲੁੱਟਾਂ ਖੋਹਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ ਤੇ ਇਹਨਾਂ ਨੇ ਆਪਦੀਆਂ ਨਾਕਾਮੀਆਂ ਤੇ ਪਰਦਾ ਪਾਉਣ ਵਾਸਤੇ ਲੋਕਾਂ ਦੇ ਉੱਪਰ ਜਿਹੜਾ ਜ਼ਬਰ ਢਾਉਣਾ ਸ਼ੁਰੂ ਕੀਤਾ ਹੋਇਆ, ਲੋਕਾਂ ਦੇ ਪਰਚੇ ਪਾਉਣੇ ਸ਼ੁਰੂ ਕੀਤੇ ਹੋਏ ਆ। ਤੇ ਜਿਹੜੀਆਂ ਤੁਸੀਂ ਵੋਟਾਂ ਦੀ ਗੱਲ ਕਰਦੇ ਹੋ ਕਿ 2 ਸਾਲ ਬਾਅਦ ਇਲੈਕਸ਼ਨ ਆ, ਹਜੇ 2 ਸਾਲ ਤਾਂ ਬਹੁਤ ਪਏ ਆ ਜੀ। ਸਾਨੂੰ ਲੱਗਦਾ ਕਿ ਲੋਕਾਂ ਨਾਲ ਜਿਹੜਾ ਇਹ ਵਿਵਹਾਰ ਕਰ ਰਹੇ ਆ, ਲੋਕਾਂ ਨੇ 2 ਸਾਲਾਂ ਤੋਂ ਪਹਿਲਾਂ ਹੀ ਇਹਨਾਂ ਦੇ ਝੱਗੇ ਦੇ ਮੇਚ ਜਿਹੜੇ ਉਹ ਲੈਣੇ ਸ਼ੁਰੂ ਕਰ ਦੇਣੇ ਆ। ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਜਿਹੜੇ ਇਹਨਾਂ ਦੇ ਹੁਣ MLA ਚਾਹੇ ਮੰਤਰੀ ਆ, ਇਹ ਤਾਂ ਆਪਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਪਿੰਡਾਂ 'ਚੋਂ ਵੋਟਾਂ ਮੰਗ ਸਕਣਗੇ, ਕਿਉਂਕਿ ਜਿਸ ਤਰ੍ਹਾਂ ਦਾ ਇਹਨਾਂ ਨੇ ਗੁੰਡਾ ਰਾਜ ਚਲਾਇਆ ਹੋਇਆ, ਲੋਕ ਇਹਨਾਂ ਦਾ ਜਵਾਬ ਆ ਜਿਹੜਾ ਉਹ ਜ਼ਰੂਰ ਇਲੈਕਸ਼ਨਾਂ ਦੇ ਦਿਨਾਂ 'ਚ ਦੇਣਗੇ ਇਹਨਾਂ ਨੂੰ।
ਬਿਲਕੁਲ ਜੀ, ਤਾਂ ਉਹ ਸਰਪੰਚ ਵੀ ਮੌਜੂਦ ਹੈ ਜਿਨ੍ਹਾਂ ਦੇ ਪਤੀ ਉੱਤੇ ਕਹਿਰ ਆਇਆ। ਕਿਵੇਂ ਦੇਖਦੇ ਹੋ MLA ਅਮੋਲਕ ਦਾ ਕੀ ਰੋਲ ਆ ਸਾਰੇ ਮਾਮਲੇ ਵਿੱਚ?
MLA ਦਾ ਪੂਰਾ ਹੀ ਮੁਲਕ ਦਾ ਹੱਥ ਇਹਦੇ ਵਿੱਚ। ਅਸੀਂ ਦੱਸਣਾ ਚਾਹੁੰਦੇ ਹਾਂ ਅਮੋਲਕ ਨੂੰ ਵੀ ਤੂੰ ਆਪਦੀਆਂ ਹਰਕਤਾਂ ਤੋਂ ਬਾਜ਼ ਆ ਜਾ, ਆਪਦੇ ਗੁੰਡਿਆਂ ਨੂੰ ਗ੍ਰਿਫਤਾਰ ਕਰ ਦੇ, ਨਹੀਂ ਤਾਂ ਤੈਨੂੰ ਆਉਣ ਵਾਲੀ 10 ਤਰੀਕ ਨੂੰ ਤੈਨੂੰ ਪਤਾ ਲੱਗ ਜਾਣਾ ਚਾਹੀਦਾ। ਅੱਜ ਅਸੀਂ ਬਹੁਤ ਹੀ ਘੱਟ ਲੱਗਦੇ ਹਾਂ ਤੁਹਾਨੂੰ ਤੇ ਤੁਹਾਨੂੰ ਆਉਣ ਵਾਲੀ 10 ਤਰੀਕ ਨੂੰ ਤੁਹਾਨੂੰ ਪਤਾ ਲੱਗ ਜਾਣਾ ਚਾਹੀਦਾ। ਜਿਹੜੇ ਤੂੰ ਸ਼ਰੇਆਮ Chandbhan ਦੇ ਮਜ਼ਦੂਰਾਂ ਤੇ ਗੋਲੀਆਂ ਚਲਾਈਆਂ ਕਿ ਖਾਲੀ ਦੇ ਮਸਲੇ ਨੂੰ ਜਿਹੜਾ ਤੂੰ ਐਡਾ ਬਣਾਤਾ, ਸਾਰੇ ਪੰਜਾਬ ਦਾ ਹਿਲਾ ਕੇ ਰੱਖਦਾ, ਤੈਨੂੰ ਆਉਣ ਵਾਲੀ 10 ਤਰੀਕ ਨੂੰ ਤੈਨੂੰ ਪਤਾ ਲੱਗ ਜਾਣਾ। ਹੁਣ ਲੋਕੀ ਉਹਨੂੰ ਗੁੰਡਿਆਂ ਨੂੰ ਗ੍ਰਿਫਤਾਰ ਕਰਾ ਕੇ ਹਟਣਗੇ, ਆਪ ਇਨਸਾਫ ਲੈ ਕੇ ਹਟਣਗੇ। ਗਰੀਬ
ਕੀ MLA ਵੀ ਹਿੱਸਾ ਪੱਤੀ ਲੈਂਦੇ ਉਹਨਾਂ ਤੋਂ?
ਹਿੱਸਾ ਪੱਤੀ ਲੈਂਦੇ ਆ, ਟੈਂਡਰ ਚ ਦਿੰਦੇ ਆ ਮੋਲ ਪੱਪੂ ਨੂੰ, ਗਮਦੂਰ ਸਿੰਘ ਪੱਪੂ ਨੂੰ ਟੈਂਡਰ ਲੈਂਦੇ ਆ, ਜੱਜੀ ਦਾ ਤੇ ਪੱਪੂ ਦੇ। ਸ਼ਰੇਆਮ ਅਮੋਲਕ ਦੇ ਕਹਿਣ ਤੇ ਗੋਲੀਆਂ ਚੱਲੀਆਂ ਗਾ, ਸ਼ਰੇਆਮ ਪੁਲਿਸ ਪ੍ਰਸ਼ਾਸਨ ਸ਼ਰੇਆਮ ਮਿਲਿਆ ਹੋਇਆ, ਪੈਸੇ ਖਾਈ ਜਾਂਦੇ ਆ।
ਠੀਕ ਹੈ ਧੰਨਵਾਦ। ਤਾਂ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਇੱਥੋਂ ਦਾ ਜਿਹੜਾ MLA ਅਮੋਲਕ ਸਿੰਘ ਆ, ਉਹ ਗਮਦੂਰ ਜੋ ਕਿ ਦੂਸਰੀ ਪਾਰਟੀ ਹੈ, ਜਿਨ੍ਹਾਂ ਦੇ ਵੱਲੋਂ ਇਹ ਸਾਰਾ ਕੁਝ ਕਹਿੰਦੇ ਆ ਕਿ ਕਹਿਰ ਕਰਵਾਇਆ ਗਿਆ, ਤਾਂ ਉਹ MLA ਅਮੋਲਕ ਨੂੰ ਮੋਟਾ ਫੰਡ ਦਿੰਦੇ ਆ, ਹਿੱਸਾ ਪੱਤੀ ਦਿੰਦੇ ਆ, ਜਿਹੜੇ ਟੈਂਡਰਾਂ ਦਾ ਕੰਮ ਆ ਉਹਦੇ ਵਿੱਚੋਂ ਹਿੱਸਾ ਮਿਲਦਾ। ਤਾਂ ਗੱਲਬਾਤ ਹੋਰ ਵੀ ਇੱਥੇ ਆਗੂਆਂ ਦੇ ਨਾਲ ਕਰ ਲੈਂਦੇ ਆ ਕਿ ਕਿਵੇਂ ਦੇਖਦੇ ਇਸ ਮਸਲੇ ਨੂੰ। ਸਾਡੇ ਨਾਲ ਲక్ష్ਮਣ ਸਿਵੇਵਾਲਾ ਜੀ ਨੇ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਜਿਹੜਾ MLA ਦੀ ਅਰਥੀ ਫੂਕੀ ਜਾ ਰਹੀ ਅੱਜ MLA ਦੇ ਹਲਕੇ ਦੇ ਵਿੱਚ, ਅਜਿਹਾ ਕਿਉਂ ਮੋਹ ਭੰਗ ਕਿਉਂ ਹੋਇਆ MLA ਤੋਂ ਲੋਕਾਂ ਨੂੰ?
MLA ਅਮੋਲਕ ਸਿੰਘ ਨੇ ਗੁੰਡਾਗਰਦੀ ਦਾ ਲਾਇਸੈਂਸ ਲਿਆ ਹੋਇਆ, ਠੱਗੀਆਂ ਮਾਰਨ ਦਾ ਲਾਇਸੈਂਸ ਲਿਆ ਹੋਇਆ, ਲੁੱਟ ਕਰਨ ਦਾ ਲਾਇਸੈਂਸ ਲਿਆ ਹੋਇਆ। ਇਸ ਕਰਕੇ ਉਹ Chandbhan ਦੇ ਮਜ਼ਦੂਰਾਂ ਤੇ ਜ਼ੁਲਮ ਢਵਾਉਣ ਦਾ ਦੋਸ਼ੀ ਹੈ। ਉਹਨਾਂ ਦੋਸ਼ੀਆਂ ਨੂੰ ਬਚਾਉਣ ਦੇ ਵਾਸਤੇ ਉਹ ਲੱਗਿਆ ਹੋਇਆ। ਜਦੋਂ ਹਾਈ ਕੋਰਟ ਦੇ ਵਿੱਚ ਗਮਦੂਰ ਦੀ ਜ਼ਮਾਨਤ ਲੱਗੀ ਹੋਈ ਸੀ, ਉੱਥੋਂ ਦੀ ਸਰਕਾਰੀ ਵਕੀਲ ਦੀ ਬਾਂਹ ਮਰੋੜ ਕੇ MLA ਅਮੋਲਕ ਤੇ ਇਹਨਾਂ ਦੇ ਜਿਹੜੀ ਆਪ ਸਰਕਾਰ ਆ, ਉਹਨਾਂ ਨੇ ਉਹਨਾਂ ਨੂੰ ਰਾਹਤ ਦਵਾਈ ਆ। ਇਸ ਕਰਕੇ ਅੱਜ ਅਮੋਲਕ ਦੀ ਅਰਥੀ ਸਾੜੀ ਜਾ ਰਹੀ ਆ। ਔਰ ਪਹਿਲਾਂ Chandbhan ਦੇ ਮਜ਼ਦੂਰਾਂ ਦੇ ਡਾਂਗਾਂ ਮਰਾਈਆਂ ਗਈਆਂ, ਗੋਲੀਆਂ ਚਲਵਾਈਆਂ ਗਈਆਂ, ਹੁਣ ਉਹਨਾਂ ਦੋਸ਼ੀਆਂ ਨੂੰ ਬਚਾਉਣ ਦੇ ਲੱਗਿਆ ਹੋਇਆ ਅਮੋਲਕ ਸਿੰਘ MLA।
ਪਰ MLA ਦਾ ਕਹਿਣਾ ਕਿ ਜਿਹੜੀ ਪਾਰਟੀ ਹੈ ਦੂਸਰੀ, ਉਹ ਤਾਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਆ, ਸਾਡੀ ਆਮ ਆਦਮੀ ਪਾਰਟੀ, ਅਸੀਂ ਕਿਵੇਂ ਹੋ ਸਕਦਾ ਸਾਡਾ ਲੈਣ ਦੇਣ ਆਪਸ ਵਿੱਚ?
ਕਿਵੇਂ ਕਿਵੇਂ?
ਉਹਨਾਂ ਦਾ MLA ਦਾ ਕਹਿਣਾ ਕਿ ਉਹ ਦੂਸਰੇ ਕਾਂਗਰਸ ਪਾਰਟੀ ਦੇ ਨੇ, ਅਸੀਂ ਆਮ ਆਦਮੀ ਪਾਰਟੀ ਦੇ ਆ, ਸਾਡਾ ਆਪਸ ਵਿੱਚ ਕੋਈ ਲੈਣ ਦੇਣ ਹੈ ਹੀ ਨਹੀਂ।
ਮੇਰੇ ਕੋਲੇ ਉਹਦੀ ਫੋਟੋ ਆ ਜਿਹਦੇ ਵਿੱਚ ਅਮੋਲਕ ਸਿੰਘ MLA ਆ ਜਿਹੜਾ, ਉਹਦੇ ਦਫ਼ਤਰ ਦੇ ਵਿੱਚ ਗਮਦੂਰ ਸਿੰਘ ਹੋਣੀ ਬੈਠੇ ਆ ਜਦੋਂ ਠੇਕੇ ਲੈ ਰਹੇ ਆ। ਉਹ ਫੋਟੋ ਵਾਇਰਲ ਹੋ ਚੁੱਕੀ ਆ। ਇਸ ਕਰਕੇ ਇਹ ਪੂਰੀ ਤਰ੍ਹਾਂ ਦੇ ਨਾਲ ਉਹਨਾਂ ਦੇ ਨਾਲ ਰਲਿਆ ਹੋਇਆ। ਇਹ ਆਪਦੀ ਖੱਲ ਬਚਾਉਣ ਦਾ ਮਾਰਾ ਉਹਨਾਂ ਨੂੰ ਕਾਂਗਰਸੀ ਦੱਸ ਰਿਹਾ। ਇਸ ਕਰਕੇ ਦੋਸ਼ੀ ਕਦੋਂ ਕਹਿੰਦਾ ਹੁੰਦਾ ਮੈਂ ਦੋਸ਼ੀ ਆ, ਸੋ ਇਸ ਲਈ ਉਹ ਪੂਰੀ ਤਰ੍ਹਾਂ ਨਾਲ ਦੋਸ਼ੀ ਆ, ਜ਼ਿੰਮੇਵਾਰ ਆ ਉਹ।
ਅੱਛਾ, ਹੁਣ ਤੱਕ MLA ਅਮੋਲਕ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ, ਕਿਸੇ ਪਰਿਵਾਰ ਨੂੰ ਮਿਲੇ ਆ ਕੇ ਕੋਈ ਗੱਲਬਾਤ ਕੀਤੀ? ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ।
ਕਿਸੇ ਪੀੜਤ ਨੂੰ ਨਹੀਂ ਮਿਲਿਆ ਅਮੋਲਕ MLA। ਜੇ ਉਹ ਸੱਚਾ ਹੁੰਦਾ ਤਾਂ ਕਿ ਮਿਲਦਾ, ਉਹਦਾ ਨਾਮ ਮਿਲਣਾ ਹੀ ਆਪਦੇ ਆਪ ਵਿੱਚ ਇਹ ਗੱਲ ਸਾਬਤ ਕਰਦਾ ਕਿ ਉਹ ਦੋਸ਼ੀਆਂ ਨਾਲ ਰਲਿਆ ਹੋਇਆ ਹੈ। ਜੇ ਉਹਦਾ ਸੱਚੀ ਮੁੱਚੀ ਮਜ਼ਦੂਰਾਂ ਦਾ ਮੁੰਡਾ ਸੀ, ਮਜ਼ਦੂਰਾਂ ਦੇ ਜ਼ੁਲਮ ਹੋਇਆ ਸੀ, ਤਾਂ ਉਹਦਾ ਫਰਜ਼ ਬਣਦਾ ਸੀਗਾ ਕਿ ਉਹ ਅਗਲੇ ਦਿਨ ਹੀ ਮਜ਼ਦੂਰਾਂ ਨੂੰ ਮਿਲਦਾ, ਜਿਹੜਾ ਗ੍ਰਿਫਤਾਰ ਮਜ਼ਦੂਰ ਸੀ ਉਹਨਾਂ ਨੂੰ ਛਡਵਾ ਕੇ ਲਿਆਉਂਦਾ, ਉਹ ਜਿਹੜਿਆਂ ਨੇ ਜ਼ਬਰ ਢਾਇਆ ਸੀ ਉਹਨਾਂ ਦੇ ਪਰਚੇ ਦਰਜ ਕਰਾ ਕੇ ਗ੍ਰਿਫਤਾਰ ਕਰਵਾਉਂਦਾ। ਪਰ ਅਮੋਲਕ ਸਿੰਘ ਤਾਂ ਉਹਨਾਂ ਦੇ ਪੱਖ ਦੇ ਵਿੱਚ ਆਇਆ ਹੋਇਆ।
ਜੇਕਰ ਆਉਣ ਵਾਲੇ ਦਿਨਾਂ ਵਿੱਚ ਆਹੀ ਕੁਝ ਚੱਲਦਾ ਰਿਹਾ ਤਾਂ ਕੀ ਹਾਲਾਤ ਕੀ ਹੋਣਗੇ ਹਲਕੇ ਦੇ ਵਿੱਚ, MLA ਦੇ ਕੀ ਹਾਲਾਤ ਹੋਣਗੇ?
ਹਲਕੇ ਦੇ ਵਿੱਚ MLA ਪਿੰਡਾਂ 'ਚ ਵੜਨ ਜੋਗਾ ਨਹੀਂ ਰਹਿਣਾਗਾ। ਲੋਕ ਜਿਵੇਂ BJP ਦੇ ਲੀਡਰਾਂ ਨੂੰ ਘੇਰ ਘੇਰ ਕੇ ਸਵਾਲ ਕਰਦੇ ਰਹੇ ਹਨਾ, ਉਹਨਾਂ ਦਾ ਪਿੰਡਾਂ 'ਚ ਵੜਨਾ ਬੰਦ ਕੀਤਾ ਹੋਇਆ ਸੀ, ਇਹਨਾਂ ਦਾ ਹਾਲ ਵੀ ਉਹੀ ਹੋਣਾ ਹੈ। ਕਦੇ ਪੱਤਰਕਾਰਾਂ ਦੇ ਪਰਚੇ ਦਰਜ ਕਰਾਉਂਦੇ ਆ, ਕਦੇ ਵਿਧਾਨ ਸਭਾ ਦੇ ਵਿੱਚ ਉਹ ਜਾ ਕੇ ਪੱਤਰਕਾਰਾਂ ਦੀ ਜ਼ਬਾਨ ਬੰਦੀ ਦੇ ਫੈਸਲੇ ਲਾਗੂ ਕਰਦੇ ਆ।
ਇਸ ਲਈ ਪੂਰੀ ਤਰ੍ਹਾਂ ਨਾਲ ਪੰਜਾਬ ਦੇ ਮੀਡੀਆ ਨੂੰ ਗੋਦੀ ਮੀਡੀਆ ਬਣਾਉਣ ਤੇ ਲੱਗੇ ਹੋਏ ਆ। ਪਰ ਨਾਲ ਦੀ ਨਾਲ ਜਦੋਂ ਲੋਕਾਂ ਦੀ ਦਾਬ ਪੈਂਦੀ ਆ ਤਾਂ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਥੁੱਕ ਕੇ ਚੱਟਣਾ ਪੈ ਜਾਂਦਾ ਹੈ। ਮਨਿੰਦਰਜੀਤ ਸਿੱਧੂ ਦੇ ਪਰਚਾ ਦਰਜ ਕੀਤਾ, ਉਹ ਵਾਪਸ ਲੈਣਾ ਪੈ ਗਿਆ। Chandbhan ਦੇ ਮਜ਼ਦੂਰਾਂ ਨੂੰ ਫੜ ਕੇ ਅੰਦਰ ਤਾੜਿਆ, ਉਹਨਾਂ ਨੂੰ ਰਿਹਾ ਕਰਨਾ ਪੈ ਗਿਆ। ਆ ਜਿਉਂਦ ਪਿੰਡ ਦੇ ਵਿੱਚ ਉਥੋਂ ਦੇ ਕਿਸਾਨਾਂ ਦੇ ਡਾਂਗਾ ਵਰਾਈਆਂ, ਉਦੋਂ ਕਹਿੰਦੇ ਅਸੀਂ ਕਬਜ਼ਾ ਲੈਣਾ ਹੈ, ਉਦੋਂ ਬਾਅਦ ਦੇ ਵਿੱਚ ਪਿੱਛੇ ਹਟਣਾ ਪੈ ਗਿਆ ਇਹਨਾਂ ਨੂੰ। 26 ਮੰਡੀਆਂ ਜਿਹੜੀਆਂ ਉਹਨਾਂ ਨੂੰ ਬੰਦ ਕਰਨ ਦਾ ਫੈਸਲਾ ਲਿਆ, ਜਦੋਂ ਲੋਕਾਂ ਦੀ ਦਾਬ ਪਈ ਉਦੋਂ ਬਾਅਦ 'ਚੋਂ ਵਾਪਸ ਲੈਣਾ ਪੈ ਗਿਆ। ਇਹ ਯੂ ਟਰਨ ਕਰਨ ਲੱਗੇ ਵੀ ਮਿੰਟ ਲਾਉਂਦੇ ਆ। ਇਸ ਕਰਕੇ ਲੋਕ ਤਾਕਤ ਦਾ ਜਿਹੜਾ ਡੰਡਾ ਜਦੋਂ ਵਰਦਾ ਇਹਨਾਂ ਦੇ ਉੱਤੇ ਤਾਂ ਇਹਨਾਂ ਨੂੰ ਫੇਰ ਅਕਲ ਟਿਕਾਣੇ ਆਉਂਦੀ ਆ।
ਬਿਲਕੁਲ। ਆਉਣ ਵਾਲੇ ਦਿਨਾਂ ਵਿੱਚ ਜੇਕਰ ਕੋਈ ਗ੍ਰਿਫਤਾਰੀ ਨਹੀਂ ਹੁੰਦੀ ਜਾਂ ਸਰਕਾਰ ਸਾਥ ਨਾ ਆੜੀ ਤਾਂ ਕੀ ਐਕਸ਼ਨ ਹੈ ਇਸ ਤੋਂ ਬਾਅਦ? ਅੱਜ ਤਾਂ ਤੁਸੀਂ ਪੁਤਲਾ ਫੂਕ ਰਹੇ ਹੋ, ਇਸ ਤੋਂ ਬਾਅਦ ਕੀ ਕਰਨਾ ਹੈ?
ਇਸ ਤੋਂ ਬਾਅਦ ਅਸੀਂ ਐਸਐਸਪੀ ਦਫ਼ਤਰ ਫਰੀਦਕੋਟ ਦੇ ਅੱਗੇ ਬਹੁਤ ਵੱਡਾ ਧਰਨਾ ਦੇਵਾਂਗੇ ਔਰ ਇਹਨਾਂ ਦਾ ਨੱਕ 'ਚ ਦਮ ਕਰਾਂਗੇ, ਕਿਉਂਕਿ
ਜਿਹੜਾ ਮਤਲਬ ਟਾਲਿਆ ਸੀਗਾ ਧਰਨਾ ਪਹਿਲਾਂ, ਉਹ ਹੁਣ ਦੇਣ ਜਾ ਰਹੇ ਹੋ ਉਸ ਤੋਂ ਬਾਅਦ?
ਬਿਲਕੁਲ ਦੇਵਾਂਗੇ ਧਰਨਾ। ਜੇ ਸਾਡੀ ਸੁਣਵਾਈ ਨਹੀਂ ਹੋਊਗੀ ਉਹ ਫਿਰ ਇਕੱਲੇ ਐਸਐਸਪੀ ਦੇ ਨਹੀਂ, ਇਹ ਤੋਂ ਗਾਂਹ ਵੀ ਪੰਜਾਬ ਦੇ ਮਜ਼ਦੂਰ ਤੇ ਲੋਕ ਆ ਜਿਹੜੇ ਉਹ ਵਧਣਗੇ ਔਰ ਇਨਸਾਫ ਲੈ ਕੇ ਅਸੀਂ ਦਮ ਲਵਾਂਗੇ।
ਪ੍ਰਸ਼ਾਸਨ ਵੀ ਮਤਲਬ ਵਾਅਦੇ ਤੋਂ ਭੱਜਿਆ, ਆਪਣੇ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਨੇ।
ਪ੍ਰਸ਼ਾਸਨ ਦਾ ਕੰਮ ਹੀ ਆ ਵਾਅਦੇ ਕਰਨੇ ਆ, ਤੇ ਜਿਵੇਂ ਭਗਵੰਤ ਮਾਨ ਸਰਕਾਰ ਮੁੱਕਰਦੀ ਆ ਉਵੇਂ ਉਹਨਾਂ ਨੇ ਕੁਝ ਗੱਲਾਂ ਲਾਗੂ ਕੀਤੀਆਂ, ਪਰ ਜਿਹੜਾ ਉਹਨਾਂ ਦੀ ਗ੍ਰਿਫਤਾਰੀ ਵਾਲਾ ਮਸਲਾ ਹੈ ਉਹਦੇ ਤੋਂ ਪ੍ਰਸ਼ਾਸਨ ਲਗਾਤਾਰ ਟਾਲ ਮਟੋਲ ਕਰ ਰਿਹਾ ਹੈ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਤਾਂ ਗੱਲਬਾਤ ਕੀਤੀ ਤਮਾਮ ਆਗੂਆਂ ਦੇ ਨਾਲ। ਤਸਵੀਰ ਦਿਖਾ ਦਿੰਦੇ ਹਾਂ ਕਿ ਜੈਤੋ ਦੇ ਵਿੱਚ ਵੱਡੇ ਪੱਧਰ ਤੇ ਵੱਡਾ ਇਕੱਠ ਹੈ ਜਿਹੜਾ ਉਹ MLA ਅਮੋਲਕ ਦੀ ਅਰਥੀ ਬਣਾ ਕੇ ਪੂਰੇ ਮਾਰਚ ਕਰ ਰਿਹਾ। ਉਸ ਤੋਂ ਬਾਅਦ ਇਸ ਅਰਥੀ ਨੂੰ ਅੱਗ ਲਾਈ ਜਾਵੇਗੀ। ਤਾਂ ਦੇਖ ਸਕਦੇ ਹੋ ਕਿ ਆਮ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਮਾਤਾ ਜੀ, ਕੀ ਕਹਿਣਾ MLA ਅਮੋਲਕ ਦੇ ਬਾਰੇ?
ਉਹ ਇਹੀ ਬੋਲਣ ਵੀ ਮੈਥੋਂ ਬੋਲਿਆ ਨਹੀਂ ਜਾਂਦਾ।
ਫੇਰ ਵੀ ਤੁਸੀਂ ਨਾਲ ਧਰਨੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ?
ਨਹੀਂ, ਉਹ ਆਏ ਤਾਂ ਅਸੀਂ ਬਈ।
MLA ਜੀ ਘਟਗਾ ਇਨਸਾਨ ਆ, ਗਰੀਬਾਂ ਦੀ ਸੁਣਦਾ ਨਹੀਂ, ਗਰੀਬਾਂ ਦਾ ਜਮਾਂ ਪੱਖ ਨਹੀਂ ਲੈਂਦਾ ਹੈ।
ਉਹ ਅਸੀਂ ਕਹਿੰਦੇ ਵੀ ਸਾਨੂੰ ਹੱਕ ਮਿਲਣਾ ਚਾਹੀਦਾ।
ਹਾਂ, ਉਹ ਤਾਂ ਤਕੜੇ ਦੀ ਕਰਦਾ,
ਹਾਂ,
ਲੱਗਦਾ MLA ਤੁਹਾਡਾ?
ਗਰੀਬਾਂ ਦੀ ਨਹੀਂ ਕਰਦਾ।
ਸਾਡਾ ਬਣਦਾ ਹੀ ਨਹੀਂ, ਤਗੜੇ ਦਾ ਬਣਦਾ, ਪੈਸੇ ਨਾਲ ਤੁਲਿਆ ਪਿਆ ਉਹ।
ਪੱਪੂ ਦਾ ਹੀ ਆ, ਸਾਡਾ ਨਹੀਂ ਲੱਗਦਾ, ਸਾਡਾ ਨਹੀਂ ਲੱਗਦਾ, ਪੱਪੂ ਦਾ ਹੀ ਲੱਗਦਾ।
ਉਹ ਪੈਸੇ ਨਾਲ ਹੀ ਤੁਲਿਆ ਪਿਆ। ਹਾਂ।
ਧੰਨਵਾਦ ਜੀ। ਤਾਂ ਲਗਾਤਾਰ ਦਿਖਾ ਰਹੇ ਹਾਂ ਤਸਵੀਰਾਂ ਕਿ ਕੈਮਰਾ ਉੱਪਰ ਕਰਕੇ ਦਿਖਾ ਦਿੰਦੇ ਹਾਂ ਕਿ ਅੱਗੇ ਬਹੁਤ ਲੰਮਾ ਇਕੱਠ ਹੈ ਤੇ ਓਨਾ ਹੀ ਲੰਮਾ, ਉਸ ਤੋਂ ਵੱਧ ਲੰਬੀ ਜਿਹੜੀ ਜਗ੍ਹਾ ਆ ਉਹ ਪਿੱਛੇ ਘਿਰੀ ਹੋਈ ਆ। ਪਿਛਲੇ ਪਾਸੇ ਤਸਵੀਰ ਦੇਖਦੇ ਹੋ ਕਿ ਜਿਹੜੇ ਇੱਥੋਂ ਦੇ ਮਜ਼ਦੂਰ ਨੇ, ਕਿਸਾਨ ਨੇ, ਆਮ ਲੋਕ ਨੇ, ਤਾਂ ਜੈਤੋ ਦੇ ਵਿੱਚ ਵੱਡੇ ਪੱਧਰ ਤੇ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਕਿ ਜਿਹੜਾ ਸਾਰਾ ਕੁਝ Chandbhan ਵਿਖੇ ਵਾਪਰਿਆ ਉਹ MLA ਅਮੋਲਕ ਦੇ ਕਹਿਣ ਤੇ ਵਾਪਰਿਆ, ਉਹਦੀ ਸ਼ਹਿ ਨਾਲ ਵਾਪਰਿਆ, ਕਿਉਂਕਿ MLA ਅਮੋਲਕ ਨੂੰ ਹਿੱਸਾ ਪੱਤੀ ਜਾਂਦੀ ਹੈ ਜਿਹੜੇ ਟੈਂਡਰਾਂ ਦੇ ਵਿੱਚੋਂ ਜਿਹੜਾ ਕੰਮ ਹੈ, ਜਿਹੜਾ ਕੰਮ ਗਮਦੂਰ ਸਿੰਘ ਕਰਦਾ, ਉਹ ਵੱਡੇ ਪੱਧਰ ਤੇ ਹਿੱਸਾ ਪੱਤੀ ਹੈ ਜਿਹੜੀ ਉਹ MLA ਅਮੋਲਕ ਨੂੰ ਜਾਂਦੀ ਹੈ, ਜਿਸ ਕਾਰਨ MLA ਅਮੋਲਕ ਨੇ ਉਹਨਾਂ ਨੂੰ ਬਚਾਇਆ ਜਾ ਰਿਹਾ ਤੇ ਦੂਸਰੇ ਪਾਸੇ ਜਿਹੜਾ ਤਸ਼ੱਦਦ ਹੈ ਉਹ ਵੀ ਸਾਰਾ ਕੁਝ MLA ਅਮੋਲਕ ਦੇ ਇਲਜ਼ਾਮ ਲਾਏ ਨੇ। ਤਾਂ ਤਸਵੀਰਾਂ ਅੱਗੇ ਵੀ ਦਿਖਾਵਾਂਗੇ, ਦੇਖਦੇ ਰਹੋ lok awaz TV. ਧੰਨਵਾਦ।